ਕੀ ਨਾਮ ਤੁਹਾਡਾ ਜੀ ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਪਾਟਿਆ ਕਿਹੜੀ ਕਲੋਨੀ ਵਸਦੇ ਹੋ ਅਮਰਦੀਪ ਕਲੋਨੀ ਚ ਰਹਿੰਦਾ ਜੀ ਮੈਂ ਕੀ ਮੰਗਦੇ ਜੀ ਮੰਗ ਇਹ ਵਾ ਜੀ ਸਰ ਇਹ ਕਲੋਨੀ ਤਾਂ ਬੜੀ ਪੁਰਾਣੀ ਹੈ ਸਨ 1982 ਦੀ ਬਸੀ ਹੋਈ ਹੈ ਤੇ ਜਦ ਤੋਂ ਇਹ ਪੁਲ ਬਣਿਆ ਹੈ ਸਮੱਸਿਆ ਤਾਂ ਤੋਂ ਡਿਵੈਲਪ ਹੋਈ ਹੈ ਪੁਲ ਤੋਂ ਵਹੀਕਲਸ ਬਹੁਤ ਸਪੀਡ ਨਾਲ niche ਉਤਰਦੇ ਨੇ ਔਰ ਇੱਥੋਂ ਸਾਡਾ ਲੰਘਾ ਸਿੱਧਾ ਹੈਗਾ ਵੀ ਸਟ੍ਰੇਟ ਪਿੰਡ ਖੜੋਲੀ ਨੂੰ ਜਾਂਦਾ ਹੈ ਠੀਕ ਹੈ ਤੇ ਉਦੇ ਕਰਕੇ ਸੜਕ ਦੇ ਵਿੱਚ ਕਾਰ ਜਗ੍ਹਾ ਨਹੀਂ ਬਚਦੀ ਜੇ ਵੀਕਲ ਪਹਿਲਾਂ ਕ੍ਰੋਸ ਕਰਨਾ ਚਾਵੇ ਹਾਫ ਜਾ ਕੇ ਖੜਾ ਹੁੰਦਾ ਤੇ ਉਹਨੂੰ ਪਿੱਛੋਂ ਹਿੱਟ ਹੋਣ ਦਾ ਵੀ ਚਾਂਸ ਹੁੰਦਾ ਜੇ ਥੋੜਾ ਜਿਹਾ ਅੱਗੇ ਨੂੰ ਆਦਾ ਤੇ ਪਰਲੇ ਪਾਸੇ ਜਿਹੜਾ ਟ੍ਰੈਫਿਕ ਆ ਰਿਹਾ ਉਹ ਹਿੱਟ ਕਰਦਾ ਔਰ ਇਸ ਨਾਲ ਕਈ ਘਟਨਾਵਾਂ ਵਾਪਰੀਆਂ ਸਾਡੀ ਕਲੋਨੀ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰੇ ਹੋਏ ਨੇ ਅੱਗੇ ਪਿੰਡ ਹੈਗਾ ਸਾਡੇ ਖਡੌਲੀ ਪਿੰਡ ਉਹਨਾਂ ਨਾਲ ਵੀ ਬੜੀ ਵਾਪਰੀਆਂ ਨੇ ਤੇ ਬੜਾ ਹੀ ਮਤਲਬ ਦੁਰਘਟਨਾ ਦਾ ਖੇਤਰ ਬਣ ਗਿਆ ਹੈ ਇਹ ਦੇ ਕਰਕੇ ਲੋਕਾਂ ਨੇ ਪਾਠ ਵੀ ਰਖਾਏ ਨੇ ਚਲੋ ਸੰਤਨਾ ਵਾਸਤੇ ਸੀਗਾ ਲੇਕਿਨ ਜਿਹੜਾ ਅਸਲੀ ਇਹਦਾ ਉਪਾਏ ਹੈ कि एहो जी जगह बांजे थोड़ा सा चौड़ा स्थान बना देता जावे ताकि व्हीकल सेफली खड़ा हो जाए उसको कहीं अगो या पीछे हिट ना करे ताकि जान माल दा बचाव हो सके सोसाइटी ये विनती है संबंधी कदी ਤੁਸੀਂ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਜਾਂ ਕਿਸੇ ਸਰਕਾਰ ਦੇ ਨੁਮਾਇंदे ਨਾਲ ਹਾਲੇ ਤੱਕ ਤਾਂ ਕੋਈ ਨਹੀਂ ਕੀਤੀ ਜੀ ਅੱਜ ਪਹਿਲੀ ਵਾਰ ਆਪ ਜੀ ਨੂੰ ਬੇਨਤੀ ਕੀਤੀ ਜਾ ਰਹੀ ਹੈ ਸੋ ਅੱਗੇ ਰਿਟਰਨ ਵਿੱਚ ਵੀ ਦਿਓਗੇ ਬਿਲਕੁਲ ਰਿਟਰਨ ਵਿੱਚ ਜਾਾਂਗੇ ਜੀ ਬਿਲਕੁਲ ਸਾਫੀਸਰ ਠੀਕ ਹੈ ਸਰ ਜੀ ਕੀ ਨਾਮ ਹੈ ਮੇਰਾ ਨਾਮ ਖੁਸ਼ਿੰਦਰ ਜੀ ਸਿੰਘ ਹੈ ਆ ਮੈਂ ਕਲੋਨੀ ਦੇ ਵਿੱਚ ਅਮਰਦੀਪ ਕਲੋਨੀ ਦਾ ਇੱਥੇ ਵਸਨੀਕ ਆਂ। ਪਰ ਤੋਂ ਘੱਟ ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਹਾਸੇ ਤੇ ਹਾਸਾ ਹੀ ਦੇਖਦੇ ਆ ਰਹੇ ਹਾਂ। ਜਦੋਂ ਇਹ ਪੁਰਵਣਿਆ ਉਸ ਤੋਂ ਜ਼ਿਆਦਾ ਉਸ ਤੋਂ ਉਸ ਟਾਈਮ ਤੋਂ ਜ਼ਿਆਦਾ ਇਹ ਹਾਸੇ ਬਹੁਤ ਹੋਣ ਲੱਗ ਗਿਆ। ਅਮਰਦੀਪ ਕਲੋਨੀ ਦੇ ਵੀ ਸਾਡੇ ਕੋਲ ਪ੍ਰੂਫ ਨੇ ਜਿਹੜੇ ਡੈਥਸ ਹੋ ਚੁੱਕੀਆਂ ਇੱਥੇ ਸਾਡੇ ਕੋਲ। ਖਰੋਲੀ ਪਿੰਡ ਸਾਡੇ ਸਾਹਮਣੇ ਆ ਇਹੋ ਕੱਟ ਲੱਗਿਆ ਵਾ। ਉਹਦੇ ਵੀ ਹਾਸੇ ਸਾਡੇ ਕੋਲ, ਉਹਦੇ ਵੀ ਪ੍ਰੂਫ ਪ੍ਰੂਫ ਵੱਜੋਂ ਅਸੀਂ ਦੇ ਸਕਦੇ ਆਂ। ਉਹਦਾ ਰੀਜ਼ਨ ਕੀ ਆ ਸਿਰਫ ਇੱਥੇ ਕਿ ਓਵਰਲੋਡ ਟ੍ਰੈਫਿਕ ਦਾ ਲੋਡ ਹੈਗਾ ਕਿਉਂਕਿ ਸਾਡੇ ਬੱਚਿਆਂ ਨੂੰ ਜਾਨੀ ਨੁਕਸਾਨ ਸਭ ਤੋਂ ਬੱਚਿਆਂ ਨੂੰ ਸਕੂਲ ਵਾਲੇ ਬੱਚਿਆਂ ਨੂੰ ਜਾਣ ਦਾ ਉਹ ਦਿੱਕਤ ਹੈ ਕਿ ਜਿਹਨਾਂ ਨੂੰ ਅਨਪੋਲ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਕਿਵੇਂ ਕ੍ਰੋਸ ਕਰਨਾ ਹੈ ਹਜੇ ਕੋਈ ਬਜ਼ੁਰਗ ਜਾਂ ਸਮੇਂਦਾਰ ਬੰਦਾ ਤਾਂ ਇਹਨੂੰ ਕਰ ਸਕਦਾ ਟਿਕਾ ਨਾਲ ਬੱਚਿਆਂ ਦੀ ਕੋਈ ਅੰਗਰੇਲੀ ਵੀ ਹੋ ਸਕਦੀ ਜਿਹਦੇ ਨਾਲ ਹਾਸਾ ਹੋ ਸਕਦਾ ਹੈਗਾ ਸਕੂਲ ਬੱਸੇ ਬਹੁਤ ਆਉਂਦੀਆਂ ਨੇ ਪਿੰਡ ਨੂੰ ਵੀ ਦੋ ਤਿੰਨ ਬੱਸਾਂ ਸਕੂਲ ਦੀਆਂ ਮੁੜਦੀਆਂ ਨੇ ਉਸ ਅਸੀਂ ਇਸ ਹਾਸਿਆਂ ਨੂੰ ਅਸੀਂ ਬਚਾਉਣ ਤੋਂ ਅਸੀਂ ਇੱਕ ਸਰਕਾਰ ਦੇ ਅੱਗੇ ਇੱਕ ਬੇਨਤੀ ਕਰ ਰਹੇ ਹਾਂ ਵੀ ਸਾਡਾ ਇਸ ਚੀਜ਼ ਦਾ ਹੱਲ ਕੀਤਾ ਜਾਵੇ ਤੇ ਸਾਡੇ ਇਸ ਦਾ ਰਸਤਾ ਜਿਹੜਾ ਹੈਗਾ ਸਪੇਸ ਪੂਰਾ ਬਣਾਇਆ ਜਾਵੇ 5 ਫੁੱਟੋ ਪਟਿਆਲੇ ਵਾਲੀ ਸਾਈਡ ਤੋਂ 5 ਫੁੱਟ ਰਾਜਪੁਰਾ ਵਾਲੀ ਸਾਈਡ ਤੋਂ ਤਾਂ ਕਿ ਸਾਡੀਆਂ ਇਹਨੀਆਂ ਗੱਡੀਆਂ ਬੱਚੇ ਇੱਥੇ ਸੇਫ ਖੜੀਆਂ ਹੋ ਸਕਣ ਕਿਉਂਕਿ ਬੱਚੇ ਵੀ ਸੇਫਲੀ ਖੜ ਜਾਂਣ ਅਸੀਂ ਵੀ ਅੱਗੇ ਪਿੱਛੇ ਐਕਸੀਡੈਂਟ ਤੋਂ ਬਚਾ ਰਹੇ ਸਕੇ ਇਹ ਸਾਡੀ ਇੱਕ ਰਿਕਵੈਸਟ ਹੈਗੀ ਸੋ ਇਹਦੇ ਬਰੀ ਪ੍ਰਤੀ ਮਤਲਬ ਸਰਕਾਰ ਨੂੰ ਗੌਰ ਫਰਮਾਇਆ ਜਾਵੇ ਸਾਡੀ ਬੇਨਤੀ ਹੈ ਘਟੋ ਘਟ 15 ਫੁੱਟ ਦੇ ਕਰੀਬ 20 ਫੁੱਟ ਦੇ ਕਰੀਬ ਥਾਮ ਲਏ ਜਾਏ ਅਸੀਂ ਅਮਰਜੀਤ ਕਲੋਨੇ ਰਾਜਪੁਰਾ ਕੀ ਨਾਂ ਜੀ ਤੁਹਾਡਾ ਜੀ ਦਲਜੀਤ ਸਿੰਘ ਸ਼ਾਂਤ ਵਾਸੀ ਅਮਰਜੀਤ ਕਲੋਨੇ ਰਾਜਪੁਰਾ ਮੈਂ ਇਸ ਥਾਂ ਤੇ 2002 ਤੋਂ ਰਹਿ ਰਿਹਾ ਹਾਂ। ਕਰੀਬਨ 23 ਸਾਲਾਂ ਤੋਂ ਦੇਖ ਰਹੇ ਹਾਂ ਇਸ ਥਾਂ ਤੇ ਬਹੁਤ ਸਾਰੇ ਐਕਸੀਡੈਂਟ ਹੋਏ ਨੇ। ਇਹਨਾਂ ਦਾ ਪਤਾ ਇਸੀ ਵਾਸਤੇ ਹੋਏਗਾ ਕਿ ਜਿਵੇਂ ਹੁਣ ਨੈਸ਼ਨਲ ਹਾਈਵੇ ਹੈ ਦੋਨੋਂ ਪਾਸੋਂ ਕੋਈ ਕਰੀਬਨ 5 ਫੁੱਟ ਰਾਜਪੁਰਾ ਤੋਂ ਪਟਿਆਲਾ ਵੱਲ ਔਰ 5 ਫੁੱਟ ਪਟਿਆਲਾ ਤੋਂ ਰਾਜਪੁਰਾ ਵੱਲ ਅਗਰ ਸਨ ਹੋਰ ਥਾਂ ਮਿਲ ਜਾਏ ਤਾਂ ਟਰਾਲੀਆਂ ਟਰੈਕਟਰ ਜੋ ਬੱਚਿਆਂ ਦੀਆਂ ਬੱਸਾਂ ਨੇ ਸਕੂਲ ਬੱਸਾਂ ਨੇ ਉਹ ਸੇਫ ਖੜੀਆਂ ਹੋ ਸਕਣ ਅੱਜ ਕੱਲ ਤੁਹਾਨੂੰ ਪਤਾ ਸਾਰੇ ਪਾਸੇ ਬੜੀਆਂ ਵੱਡੀਆਂ ਵੱਡੀਆਂ ਗੱਟੀਆਂ ਨੇ ਉਹਨਾਂ ਨੂੰ ਖੜੇ ਕਰਨ ਵਾਸਤੇ ਬਹੁਤ ਪ੍ਰੋਬਲਮ ਹੈ ਇੱਕਦਮ ਟ੍ਰੈਫਿਕ ਆ ਜਾਂਦਾ ਹੈ ਔਰ ਕਈ ਐਕਸੀਡੈਂਟ ਹੋ ਚੁੱਕੇ ਨੇ ਜੋ ਕਿ ਰਿਕਾਰਡ ਦੇ ਵਿੱਚ ਨੇ ਸਾਡੇ ਕੋਲ ਸਾਡੇ ਕਲੋਨੇ ਦੇ ਕਈ ਬੰਦੇ ਪਰਮਾਤਮਾ ਨੂੰ ਪਿਆਰ ਹੋ ਚੁੱਕੇ ਨੇ ਔਰ ਹੁਣ ਪਿੱਛੇ ਜੇ ਵੀ ਇੱਕ ਇੱਥੇ ਐਕਸੀਡੈਂਟ ਹੋਇਆ ਜਿਹਦੇ ਚਪੇਉ ਪੁੱਤਰ ਦੋਨਾਂ ਦੀ ਡੈਥ ਹੋ ਗਈ ਲੇਡੀਜ਼ ਨੇ ਇੱਥੇ ਆਣਾ ਹੁੰਦਾ ਔਰ ਗੁਰਦਾਰਾ ਸਾਹਿਬ ਵੀ ਸਾਹਮਣੇ ਆ ਉੱਥੇ ਜਾਣ ਵਾਸਤੇ ਵੀ ਸਾਨੂੰ ਥਾਂ ਚਾਹੀਦੀ ਹੁੰਦੀ ਹੈ ਇੱਥੇ ਗੱਡੀ ਰੋਕਣ ਵਾਸਤੇ ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਾਡਾ ਖਿਆਲ ਕਰਿਆ ਜਾਏ ਔਰ ਸਾਨੂੰ ਇਸ ਅਪਚਾਤੋਂ ਬਚਾਇਆ ਜਾ ਸਕੇ ਥੈਂਕ ਯੂ ਬੇਟ ਅੱਛਾ ਜਸ਼ਨ ਲਾਲ ਜੀ ਸੈਕਟਰੀ ਅਮਰਦੀਪ ਕਲੌਨੀ ਆਪਣਾ 2 ਸਾਲ ਤੋਂ ਅਸੀਂ ਇੱਥੇ ਚੋਣ ਹੋਈ ਸੀ ਸਾਡੀ ਸਾਨੂੰ ਸੈਕਟਰੀ ਬਣਾਇਆ ਗਿਆ ਇੱਥੇ ਤੇ ਅਸੀਂ ਜੋ ਵੀ ਸਾਡੇ ਕੋਲ ਹੋ ਸਕਿਆ ਜੀ ਆਪਣਾ ਅਸੀਂ ਐਪਲੀਕੇਸ਼ਨ ਮਿੱਤਲ ਜੀ ਨੂੰ ਵੀ ਦੇਖਿਆ ਹੈ ਨਿੰਮਿਕਲ ਜੀ ਐਮਐਲਏ ਨੂੰ ਵੀ ਦਈ ਤੇ ਆਪਣਾ ਐਮਐਲ ਕਨਾੌਰ ਜੀ ਆਪਣੇ ਕੁਰਲਾਲ ਜੀ ਉਹਨਾਂ ਨੂੰ ਵੀ ਦੇਖਿਆ ਤੇ ਆਪਣਾ ਅਸੀਂ ਆਪਣਾ ਜਿਹੜਾ ਹੈ ਆਪਣਾ ਨੈਸ਼ਨਲ ਹਾਈਵੇ ਆ ਤੇ ਪ੍ਰੋਜੈਕਟਡ ਡਾਇਰੈਕਟਰ ਉਹਨਾਂ ਨੂੰ ਵੀ ਰੀਸੀਵ ਕਰਾ ਕੇ ਆਏ ਐ ਅਪਲੀਕੇਸ਼ਨਾਂ ਸਾਰੀਆਂ ਇਹ ਤੇ ਅਜੇ ਤੱਕ ਕੋਈ ਸਾਡੇ ਕੋਲ ਬੰਦਾ ਪਹੁੰਚਿਆ ਨਹੀਂ ਨਾ ਕੋਈ ਸਾਡੀ ਉਹ ਗੌਰ ਹੋਈ ਆ ਅਸੀਂ ਤਾਂ ਸਿਰਫ ਇਹ ਹੀ ਮੰਗ ਕਰਦੇ ਵੀ ਸਾਡੀ ਜਿਹੜੀ ਸੜਕ ਆ ਉਹ ਚੌੜੀ ਕੀਤੀ ਜਾਵੇ ਜਦ ਕਿ ਸਾਡੀ ਗੱਡੀ ਜਿਹੜੀ ਆਮ ਨਾਲ ਲੱਗ ਸਕੇ ਤੇ ਹੋਰ ਜਿਹੜਾ ਹਾਈਵੇ ਇਹ ਚੰਡੀਗੜ੍ਹੋਂ ਆ ਰਿਹਾ ਇਹ ਉੱਥੇ ਪੂਰੇ ਕੱਟ ਸਹੀ ਆ ਕੱਡੀਆਂ ਖੜਨ ਜੇ ਹੈਗਾ ਆਪਣੇ ਜੋ ਉਰੇ ਤੇ ਲੇਕੇ ਰਾਜਵਰੇ ਤੋਂ ਲੇਕੇ ਰਾਜਵਰੇ ਤੋਂ ਲੇਕੇ ਜਿਹੜੀ ਆਪਣਾ ਇਹ ਪਟਿਆਲੇ ਰੱਖਦੀ ਆ ਉਰੇ ਆਪਣਾ ਕੋਈ ਕਟ ਸਹੀ ਨਹੀਂ ਜੀ ਹੈ ਤੇ ਅਸੀਂ ਇਹੀ ਪੁਰਜੋਰ ਅਪੀਲ ਕਰਦੇ ਆ ਮੰਗ ਕਰਦੇ ਆ ਸੋਸਾਇਟੀ ਵੱਲੋਂ ਵੀ ਇਹ ਅਮਰਦੀਪ ਕਲੋਨੀ ਕਲੋਨੀ ਵੱਲੋਂ ਵੀ ਤੇ ਪਿੰਡ ਖੜੋਲੀ ਦੀ ਇਹ ਵੀ ਪੰਚਾਇਤ ਉਹਨਾਂ ਦੀ ਪੰਚਾਇਤ ਨੇ ਵੀ ਸਾਨੂੰ ਇਹ ਲੈਟਰ ਨਾਲ ਸਾਡੇ ਹੋ ਗਏ ਸੰਯੋਗ ਦੇ ਕੇ ਤੇ ਅਸੀਂ ਲੈਟਰ ਭੇਜੇ ਦੀ ਪਹਿਲਾਂ ਪਰ ਗੌਰ ਨਹੀਂ ਜੀ ਹੋਈ ਕੋਈ ਤਾਂ ਅਸੀਂ ਇਹੀ ਬੇਨਤੀ ਕਰਦੇ ਆ ਵੀ ਮਤਲਬ ਇਹਦੇ ਗੌਰ ਕੀਤੀ ਜਾਵੇ ਤੁਹਾਨੂੰ ਰਿਕਵੈਸਟ ਲੈਟਰ ਜਦੋਂ ਤੁਸੀਂ ਇਹ ਸ਼ਾਟ ਲਗਾਉਣਾ ਹੈ ਗੱਡੀ ਦੀ ਲੈਬਟੀ ਚੌਥੇ ਅਗਲੇ ਪਾਸੇ ਇੱਕ ਕੱਟ ਹੈਗਾ ਉੱਥੇ ਸਮੱਸਿਆ ਬਹੁਤ ਰਹਿੰਦੀ ਆ ਮਦਦ ਦੀ ਵੀ ਰਹਿੰਦੀ ਹੈ ਕਿ ਲੋਲੀ ਵਾਲਾ ਨੰਬਰ ਪੰਤੀ ਜਿਹੜੀ ਉਹ ਫ੍ਰੀਕੀ ਸੀ ਲਿਖਿਆ ਹੋਇਆ ਕਿਨੇ ਜਿਹਾ ਮੰਗ ਕਰਦੇ ਆ ਆ ਤੁਸੀਂ ਮੇਰੇ ਧਿਆਨ ਤੇ ਇਸ਼ੂ ਲਿਆਉਂਦਾ ਹੈ ਕਿ ਉੱਥੇ ਥੋੜਾ ਜਿਹਾ ਐਕਸੀਡੈਂਟ ਜ਼ੋਨ ਏਰੀਆ ਬਣਾਇਆ ਹੋਇਆ ਹੈ ਆ ਮੈਂ ਐਨ ਐਚ ਵਾਲਿਆਂ ਨਾਲ ਗੱਲ ਕਰਕੇ ਉੱਥੇ ਇਨਸਪੈਕਸ਼ਨ ਕਰਵਾ ਕੇ ਉਸ ਮਸਲੇ ਦਾ ਹੱਲ ਕਰਨ ਦਾ ਕੋਸ਼ਿਸ਼ ਕਰਾਂਗਾ ਅਸੋ ਪਹਿਲਾਂ ਵੀ ਕੀ ਬਣਾਉਣਾ ਉਹ ਇੰਟੀਗ੍ਰੇਟ ਜਿਹੜਾ ਕਿ ਐਨਐਚ ਵੱਲੋਂ ਜਾਂ ਹੋਰ ਪਾਸਿਓਂ ਉਹ ਲੱਗਦਾ ਹੈ ਪਰ ਕੁਝ ਮੁਸ਼ਕਲ ਆ ਗਈ ਉਹ ਕੋਈ ਕੋਆਰਡੀਨੇਸ਼ਨ ਇਸ਼ੂ ਜੇ ਹੋਇਆ ਤੁਹਾਨੂੰ ਰਿਜ਼ੋਲਵ ਕਰਵਾ ਕੇ ਮੱਦੇ ਦਾ ਹੱਲ ਕਰਾਇਆ ਜਾਵੇ ਪਰ ਕਦੋਂ ਤੱਕ ਇਸ ਕਾਰਜ ਨੂੰ ਕੋਈ ਟਾਈਮ ਲਾਈਨ ਹਲੇ ਦੇਣੀ ਮੁਸ਼ਕਲ ਹੈ ਕਿਉਂਕਿ ਟਾਈਮ ਲਾਈਨ ਦੇਣ ਵਾਸਤੇ ਉਹ ਕੀ-ਪੀਜ਼ ਕਰਨੀ ਤੇ ਲੋਕਾਂ ਦੀ ਸੁਰੱਖਿਆ ਦੇ ਲਈ ਜੋ ਵੀ ਉੱਥੇ ਲੋਡ ਹੋਏਗੀ ਉਹ ਚੀਜ਼ ਕੀਤੀ ਜਾਵੇਗੀ